ਲਓ ਜੀ, ਹੁਣ ਅਸੀਂ ਪੁੱਜ ਗਏ ਜੀ ਬੇਲਾ ਚੌਂਕੀ। ਇੱਥੇ ਕਢਾਉਂਦੇ ਆ ਕਾਲ, ਪੁੱਛਦੇ ਨੇ ਵੀ ਇਹਨਾਂ ਨੇ ਕਿਆ ਕਿਆ ਕਾਰਵਾਈ ਕੀਤੀ, ਕਾਲ ਡਿਟੇਲ ਕਢਾ ਲਈ, ਕਿੱਥੇ ਤੱਕ ਕਾਰਵਾਈ ਪਹੁੰਚੀ ਹੈ। ਚੱਲਦੇ ਅੰਦਰ ਜਾ ਕੇ ਪੁੱਛਦੇ ਆ। ਆਹ ਦੇਖ ਲਓ ਭਾਈ, ਮੈਂ ਵੀ ਚੱਕ ਲਈ ਥਾਰ। ਠੀਕ ਆ, ਕਮੈਂਟਾਂ 'ਚ ਕਹਿੰਦੇ ਆਪਣੀ ਥਾਰ ਨਹੀਂ ਲੈ ਕੇ ਜਾਂਦਾ, ਥਾਰ ਨਹੀਂ ਲੈ ਕੇ ਜਾਂਦਾ। ਲਓ ਭਾਈ, ਥਾਰ ਲੈ ਚੱਲਦੇ ਤੁਹਾਡੇ ਕਹਿਣ ਤੇ। ਜਿਹੜੀ ਇਹਦੇ ਵਿੱਚ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ, ਤੁਹਾਨੂੰ ਦੱਸਦਾ ਮੈਂ। ਲੈ ਕੇ ਜਾਣ ਤੋਂ ਮੇਰੇ ਵਾਸਤੇ ਥਾਰ ਕੋਈ ਵੱਡੀ ਗੱਲ ਨਹੀਂ ਹੈਗੀ। ਇੱਕ ਤਾਂ ਇਹਦੇ ਵਿੱਚ ਚਾਰ ਬੰਦੇ ਬੈਠ ਸਕਦੇ ਆ। ਹੁਣ ਦਿਲ ਜਿਹੜੇ ਮੇਰੇ ਦੂਜੇ ਦੋਸਤ ਆ, ਉਹਨਾਂ ਦਾ ਵੀ ਦਿਲ ਕਰਦਾ ਜਾਣ ਨੂੰ ਸਾਡੇ ਨਾਲ। ਤਾਂ ਲੱਖੇ ਵਾਲੀ ਗੱਡੀ 'ਚ ਪੰਜ ਜਣੇ ਬਹਿ ਜਾਂਦੇ ਤੇ ਥੋੜ੍ਹਾ ਕੰਫਰਟੇਬਲ ਹੈ। ਦੱਸਦਾ ਹੋ ਜਾ ਵੀ ਕਿਆ ਪ੍ਰੋਬਲਮ ਪੈਂਦੀ ਹੈ। ਨਾਲੇ ਇੱਕ ਹੋਰ, ਥਾਰ ਤਾਂ ਮੇਰੀ ਐਵਰੇਜ ਬਹੁਤ ਦਿੰਦੀ ਹੈ, ਵੀਹ ਦੀ ਐਵਰੇਜ ਦੇ ਰਹੀ ਹੈ ਇਸ ਟਾਈਮ। ਆਹ ਦੇਖੋ, ਹੁਣ ਉੱਨੀ ਪੰਜ ਦੀ ਹੋ ਗਈ, ਵੀਹ ਦੀ ਐਵਰੇਜ ਤੱਕ ਜਾਂਦੀ ਹੁਣ ਥਾਰ ਇਹ। ਇਹ ਹੋ ਸਕਦਾ ਵੀ ਜਿਹੜੀ ਮੈਂ ਗੱ- ਥਾਰ ਦੀ ਐਵਰੇਜ ਨੋਟ ਕੀਤੀ ਆ, ਉਹ ਦਸ ਦਸ ਤੋਂ ਲੈ ਕੇ ਬਾਰਾਂ ਜਾਂ ਤੇਰਾਂ ਇੱਥੇ ਤੱਕ ਜਾਂਦੀ ਆ, ਇਸ ਤੋਂ ਉੱਪਰ ਨਹੀਂ ਜਾਂਦੀ। ਵੈਸੇ ਗਲਤ ਦਿਖਾ ਰਹੀ, ਮੈਨੂੰ ਲੱਗਦਾ ਵੀ ਇੰਨੀ ਤਾਂ ਐਵਰੇਜ ਹੈ ਨਹੀਂ ਇਹਦੀ, ਸ਼ਾਇਦ ਹੋ ਵੀ ਸਕਦੀ ਆ। ਬਾਕੀ ਦੱਸਿਓ ਕਮੈਂਟਾਂ ਦੇ ਵਿੱਚ, ਹੋ ਸਕਦੀ ਹੈ ਐਵਰੇਜ ਇਹ? ਮੈਨੂੰ ਨਹੀਂ ਲੱਗਦਾ ਵੀ ਇੰਨੀ ਹੋਊਗੀ। ਹਟ ਜੀ ਇੱਕ ਮਿੰਟ, ਕਿੱਧਰ ਕਿੱਧਰ ਤੇ ਖੁੱਲਣੀ ਇਹ? ਇਹ ਖੁੱਲ ਗਈ। ਭੁਲੇਖ ਭੁਲੇਖਾ ਪੈ ਜਾਂਦਾ ਦੂਜੀ ਗੱ- ਦੂਜੀ ਗੱਡੀ ਦਾ। ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਹ ਗੱਡੀ 'ਚ ਆ, ਇਹ ਬੰਦੇ ਕੱਢਣੇ ਵਾੜਨੇ,
ਐ ਤਾਂ ਬੰਦੇ ਕੱਢਣੇ ਮਾਰਨਾ।
ਤਾਂ ਕਰਕੇ ਨਹੀਂ ਅਸੀਂ ਲੈ ਕੇ ਜਾਂਦੇ ਇਹ। ਨਹੀਂ, ਇਹ ਜਿਹੀਆਂ ਗੱਡੀਆਂ ਵੱਢਣੀਆਂ ਅਸੀਂ।
ਹੋਰ
ਚੱਲੀਏ ਬਈ, ਚਲੋ।
ਚਲੋ ਚਲੋ, ਗਰਮੀ ਆ, ਧੁੱਪ ਦੇ ਹੈ, ਲੱਖੀ ਨਹੀਂ ਜਾਣਾ, ਲੱਖੀ ਹੈ
ਲੱਖੀ
ਬਾਈ ਉਹਨੇ ਨੀ ਜਾਣਾ।
ਨਹੀਂ ਨਾ ਕੋਈ ਉਰੇ।
ਅੱਛਾ, ਹੈ ਨਹੀਂ ਦੁਕਾਨ ਪਰ ਕੋਈ?
ਉਹਦੇ ਰਿਸ਼ਤੇ ਦੀ ਡੈਥ ਹੋਈ, ਉੱਥੇ ਗਿਆ ਉਹ।
ਲੱਖੀ ਵੀ ਦੇਖ ਆਪਣਾ ਕੰਮ ਛੱਡ ਕੇ ਜਾਂਦਾ ਤਾਂ ਇੱਥੇ ਤੇ। ਹੁਣ ਅਸੀਂ ਚੱਲੇ ਆ ਜੀ ਥਾਣੇ, ਕਾਲ ਡਿਟੇਲ ਨਿਕਾਲ ਲਿਆ ਆਈਏ। ਕੱਢ ਲਾ ਬਾਈ, ਕੱਢ ਲਾ, ਕੱਢ ਲਾ, ਤੂੰ ਕੱਢ ਪਹਿਲਾਂ ਬਾਈ। ਚੱਲ ਚੱਲ। ਲਓ ਜੀ, ਹੁਣ ਅਸੀਂ ਪੁੱਜ ਗਏ ਜੀ ਬੇਲਾ ਚੌਂਕੀ। ਇੱਥੇ ਕਢਾਉਂਦੇ ਆ ਕਾਲ, ਪੁੱਛਦੇ ਨੇ ਵੀ ਇਹਨਾਂ ਨੇ ਕਿਆ ਇਨਵੀਟੇਸ਼ਨ ਕੀਤੀ ਹੈ, ਵੀ ਕਿਆ ਕਾਰਵਾਈ ਕੀਤੀ, ਕਾਲ ਡਿਟੇਲ ਕਢਾ ਲਈ, ਕਿੱਥੇ ਤੱਕ ਕਾਰਵਾਈ ਪਹੁੰਚੀ ਹੈ। ਚੱਲਦੇ ਅੰਦਰ ਜਾ ਕੇ ਪੁੱਛਦੇ ਆ। ਲੈ ਭਾਈ, ਪੁੱਜ ਗਏ ਆ। ਸਾਡੇ ਪਿੰਡ ਝੱਲੀਆਂ ਪਿੰਡ ਦਾ ਮੋਹਲਤਬਰ ਸਰਪੰਚ, ਮੋਹਲਤਬਰ ਬੰਦਾ ਸਰਪੰਚ ਆ ਗਏ ਜੀ ਅਸੀਂ ਅੰਦਰੋਂ। ਕਾਲ ਡਿਟੇਲ ਦਾ ਤਾਂ ਕੋਈ ਪੱਲੇ ਨਹੀਂ ਪੈ ਰਿਹਾ ਉਹਨੂੰ, ਕੰਪਨੀ ਵਾਲੇ ਦੇ ਫੋਨ ਹੋਣ ਹੋਏ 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 ਆ, ਉਹਦਾ ਕੁਛ ਨਹੀਂ ਪੱਲੇ ਪੈ ਰਿਹਾ। ਕਾਲਾਂ ਤੇ ਵੀ ਜਿਹੜੀ ਲਾਸਟ ਕਾਲਾਂ ਹੋਈਆਂ ਹੋਈਆਂ ਉਹਦੀਆਂ ਸਮਝ ਨਹੀਂ ਆਉਂਦੀ ਹੁਣ ਕੀ ਕਰੀਏ ਕੀ ਨਾ ਕਰੀਏ। ਆਹ ਥੋੜ੍ਹੀ ਜਿਹੀ ਕਾਸ ਦੀ ਕਾਲ ਡਿਟੇਲ ਦੇ ਵਿੱਚ ਚੱਲ ਮਾੜਾ ਮੋਟਾ ਪਤਾ ਲੱਗ ਜਾਊ ਕਿਹੜੇ ਬੰਦੇ ਨੂੰ ਕਾਲ ਕੀਤੀ ਹੋਈ ਹੈ। ਜਾਣੀ ਕਿ ਉਹਦਾ ਬਾਰਾਂ ਵੱਜ ਕੇ ਕਿੰਨੇ ਮਿੰਟ, ਦਸ ਮਿੰਟ,
ਬਾਰਾਂ ਵੱਜ ਕੇ ਚੌਦਾਂ ਮਿੰਟ ਤੇ ਫੋਨ ਬੰਦ ਹੋ ਗਿਆ।
ਬਾਰਾਂ ਵੱਜ ਕੇ ਇੰਨੇ ਮਿੰਟ ਫੋਨ ਬੰਦ ਹੋ ਗਿਆ ਤਾਂ ਉੱਥੇ ਉਨੇ ਕੁ ਵਜੇ ਕੈਮਰੇ ਹੋਏ ਨਾ,
ਉੱਨੀ ਗਿਆਰਾਂ ਉਨਤਾਲੀ ਦੇ ਕੈਮਰੇ 'ਚ ਦੇਖਿਆ,
ਗਿਆਰਾਂ ਉਨਤਾਲੀ ਤੇ ਦੇਖਿਆ ਉਹਦੇ।
ਗਿਆਰਾਂ ਉਨਤਾਲੀ ਤੇ ਜਾ ਕੇ ਉਹਦਾ ਕੈਮ
ਵੀਹ ਕੁ ਮਿੰਟ ਬਾਅਦ ਸਮਝ ਲੈ ਬੰਦੇ, ਵੀਹ ਪੱਚੀ ਮਿੰਟ ਦਾ ਫਰਕ ਆ।
ਜਿਹੜੇ ਅਸੀਂ ਕੈਮਰੇ ਜਿਹੜੀ ਲਾਸਟ ਲੋਕੇਸ਼ਨ ਦੇਖੀ ਹੈ।
ਹਾਂ ਹਾਂ ਹਾਂ।
ਹੁਣ ਕੁਝ ਨਹੀਂ ਬਾਈ ਪਤਾ ਲੱਗ ਰਿਹਾ।
ਕੋਈ ਵੀਰੇ ਹੁਣ
ਲਓ ਭਾਈ, ਤੁਹਾਨੂੰ ਮੈਂ ਇਹ ਇਹ ਕਹਿ ਦਿੰਦੇ ਅਸੀਂ, ਉਹਨਾਂ ਦੇ ਘਰਦਿਆਂ ਨੇ ਕਰਿਆ ਹੋਇਆ ਤਾਂ ਉਹਦੀ ਫੈਮਿਲੀ ਨੇ ਪੰਜਾਹ ਹਜ਼ਾਰ ਨਾਮ ਰੱਖਤਾ, ਤਾਂ ਪੰਜਾਹ ਹਜ਼ਾਰ ਅਸੀਂ ਕਰ ਦੂੰਗਾ, ਲੱਖ ਰੁਪਏ ਨਾਮ ਭਾਈ ਸਾਨੂੰ ਉਹਦਾ ਕੋਈ ਪਤਾ ਦੱਸਣੇ ਵਾਲੇ ਤੋਂ।
ਬਿਲਕੁਲ ਜੀ ਬਿਲਕੁਲ।
ਸਾਡੇ ਵੱਲ ਤਾਂ ਇਹ ਹੈ, ਠੀਕ ਆ। ਅਸੀਂ ਤਾਂ ਆਪਣੇ ਵੱਲ ਤੇ ਜਿੱਦਣ ਦੇ ਅਸੀਂ ਲੱਗੇ, ਸਾਡਾ ਵੀ ਬਹੁਤ ਖਰਚਾ ਹੋ ਲਿਆ ਹੁਣ ਤੱਕ। ਚਲੋ ਇਹ ਤਾਂ ਚਲੋ ਅਸੀਂ ਭਰਾ ਹੈ ਸਾਡੇ, ਇਹ ਵੀ ਸਾਡਾ ਦੋਸਤ ਦਾ ਭਰਾ ਦਾ ਮਿੱਤਰ, ਜੋ ਤੁਸੀਂ ਮਰਜ਼ੀ ਕਹਿ ਲਓ, ਜਿਗਰੀ ਯਾਰ ਦਾ ਜਿਗਰ ਦਾ ਟੁਕੜਾ ਦਾ ਸਮਝ ਲਓ।
ਉਹਦੇ ਲਈ ਫਿਰ ਰਹੇ ਯਾਰ ਹੁਣ ਆਪਾਂ।
ਹਾਂ, ਉਹਦੇ ਲਈ ਫਿਰਦੇ ਤੇ ਕਈ ਵਿੱਚ ਨਾ ਥੋੜ੍ਹੇ ਬਹੁਤੇ ਗਲਤ ਕਮੈਂਟ ਕਰੀ ਜਾਂਦੇ ਸਾਡੇ ਪਿੰਡ ਵਾਲੇ ਯੂਟਿਊਬਰ ਜਿਹੜੇ, ਉਹਨਾਂ ਬਾਰੇ ਉਹਨਾਂ ਨੇ ਕੁਛ ਨਹੀਂ ਕਹਿ ਕਰਿਆ ਤਾਂ ਫਿਰ ਉਹ ਬਲੌਗ ਇੱਕੋ ਤਰ੍ਹਾਂ ਦੇ ਆਉਣ ਲੱਗ ਜਾਂਦੇ। ਉਹ ਵੀ ਲੱਗੇ ਹੋਏ ਤੇ ਅਸੀਂ ਵੀ ਲੱਗੇ, ਹੁਣ ਪਿੰਡ ਸਾਰਾ ਉਹਦੇ ਬਾਰੇ ਲੱਗਿਆ।
ਉਹ ਵੀ ਨਾਲ ਤੇ ਵੀਰ ਹੋਰ ਗੱਡੀ ਤੇ ਮਤਲਬ ਬਲੌਕ ਹੋਇਆ ਸੀਗਾ, ਸੇਮ ਜਿਹਾ ਹੋ ਜਾਂਦਾ ਨਾ।
ਉਹ ਉਹ ਸੇਮ ਉਹ ਵੀ ਨਾਲੇ ਤੇ ਇਹ ਨਹੀਂ ਹੈਗਾ ਐ ਨਾ, ਕਈ ਸਾਨੂੰ ਮੈਸੇਜ ਕਰੀ ਜਾਂਦੇ, ਟੈਲੀਫੋਨ ਕਰੀ ਜਾਂਦੇ, ਸਾਡੇ ਨਾਲੇ ਤੇ ਉਹ ਵੀ।
ਹਾਂ,
ਸਾਰਾ ਪਿੰਡੇ ਦਾ ਬਾਈ, ਸਾਰੇ ਪਿੰਡੇ ਲੱਗੇ
ਹਾਂ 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 ਸਾਰਾ ਪਿੰਡੇ ਦਾ ਇਹ ਨਹੀਂ ਹੈਗਾ ਸਾਡਾ ਪਿੰਡ ਇੱਕੋ, ਇਹ ਨਾ ਕਹੇ ਕਰੋ ਯਾਰ ਕੋਈ ਵੰਡੀ ਜੀ ਪਾ ਕਮੈਂਟਾਂ ਵਿੱਚ ਕਰਕੇ ਕੋਈ ਵੰਡੀ ਜੀ ਪਾ ਦੇ, ਸਾਰੇ ਇੱਕੋ ਤੇ ਸਾਡੇ ਪਿੰਡ ਦਾ।
ਪਰ ਸਾਡੀ ਜਿਹੜੀ ਉਮੀਦ ਤੀ ਸਾਨੂੰ ਕਾਲਾਂ ਪਰ ਉਮੀਦ ਤੀ ਵੀ ਕਾਲਾਂ ਕੋਈ ਗੱਲ ਨਿਕਲੂ, ਪਰ ਇੱਥੇ ਤਾਂ ਕੋਈ ਸਿੱਟਾ ਹੀ ਨਿਕਲਿਆ, ਕਾਲ ਹੀ ਨਹੀਂ ਹੋਈ ਵੀ ਕੋਈ ਉਹਦੀ।
ਹੂੰ ਹੂੰ ਹੂੰ
ਦਸ ਤਰੀਕ ਨੂੰ ਉਹਦੀ ਦੋ ਕਾਲਾਂ ਇੱਕ ਨੰਬਰ ਤੇ ਕਰੀ, ਇੱਕ ਕਾਲ ਇੱਕ ਨੰਬਰ ਤੇ ਕਰੀ ਵੀ।
ਤੇ ਮੈਂ ਪੁਲਿਸ ਨੇ ਸਾਰੀ ਗੱਲਬਾਤ ਪੁੱਛੀ ਬੈਠ ਕੇ ਵੀ ਇਹ ਤੋਂ ਬਾਅਦ ਕਿਆ ਹੋ ਸਕਦਾ, ਕਹਿੰਦਾ ਇਹ ਤੋਂ ਬਾਅਦ ਫਿਰ ਕੁਛ ਨਹੀਂ ਹੋ ਸਕਦਾ। ਫਿਰ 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 ਤਾਂ ਕਹਿੰਦਾ ਭਾਲੇ ਆ ਹੁਣ ਸਾਨੂੰ।
ਉਹ ਤਾਂ ਹੁਣ ਕਹਿੰਦਾ ਪਾਲੇ ਆ।
ਉਹਨਾਂ ਨੇ ਕਿਹਾ ਵੀ ਤੁਸੀਂ ਫਿਰ ਨਹਿਰਾਂ ਨੂਰਾਂ ਦੇਖ ਲਓ ਬਾਈ ਜਾ ਕੇ
ਹੂੰ ਹੂੰ ਜਾਂ ਹੋਟਲ ਵਗੈਰਾ
ਜਾਂ ਹੋਟਲ ਵਗੈਰਾ ਦੇਖ ਲਓ। ਅਸੀਂ ਤਾਂ ਇਹ ਕਹਿੰਦੇ ਵੀ ਚੱਲ ਕਿਤੇ ਮਹੀਨਾ ਡੇਢ ਮਹੀਨਾ ਸਾਈਡ ਹੋਇਆ ਹੋਵੇ, ਮੈਂ
ਤੇ ਆ ਜਾਵੇ ਬਾਈ ਬਾਈ
ਆਪਣੇ ਘਰ ਆ ਜਾਵੇ।
ਆਪਣੇ ਆਪਣੇ ਘਰ ਆ ਜਾਵੇ। ਹੁਣ
ਚਲੋ ਦੇਖੋ ਹੁਣ ਸਮੇਂ ਨਾਲ ਕੱਲ੍ਹ ਨੂੰ ਦੇਖਦੇ ਹਾਂ, ਕਿਸੇ ਪਾਸੇ ਨਿਕਲਦੇ ਹਾਂ ਥੋੜ੍ਹਾ ਜਿਹਾ।
ਹੁਣ ਕੱਲ੍ਹ ਨੂੰ ਫੇਰ ਹੁਣ ਆਇਆ ਨਾ ਵੀ ਕੈਮਰੇ ਦੀ ਰਿਕਾਰਡਿੰਗ ਮੈਂ ਤਾਂ ਅੱਜ ਤੱਕ ਦੀ ਰਹਿੰਦੀ, ਹੁਣ ਅੱਠ ਦਿਨ ਹੋ ਗਏ ਅੱਜ
ਹੂੰ ਕੈਮਰੇ ਤਾਂ ਵੀਰ ਸਾਰੇ ਦੇਖ ਲਏ।
ਬਈ ਕੈਮਰੇ ਤਾਂ ਸਾਰੇ ਦੇਖ ਹੀ ਲਏ ਯਾਰ।
ਕੈਮਰੇ ਜਿਵੇਂ ਸਾਰੇ ਦੇਖ ਲਏ ਸੀ।
ਮਨਾਲੀ ਵੱਲੋਂ ਵੀ ਕੈਮਰੇ ਜਿਹੜੇ ਦੇਖੇ ਯਾਰ।
ਮਨਾਲੀ ਵੱਲੋਂ ਆਪਾਂ ਢਾਬੇ ਪਰ ਉੱਥੇ ਦੇਖਿਆ ਕੈਮਰੇ ਯਾਰ, ਵਿੱਚ ਹੋ ਗਿਆ
ਮੈਂ ਹੈ ਨਹੀਂ, ਮੈਂ ਦਿੱਲੀ ਗਿਆ ਉਹਦਾ, ਪਰ ਇੱਕ ਬਾਡੀ ਇੰਨੀ ਕੁ ਥੱਕੀ ਹੋਈ ਹੈ ਨਾ, ਤੁਹਾਨੂੰ ਤਾਂ ਇਹ ਲੱਗਾ ਤੁਸੀਂ ਦਸ ਤੋਂ ਪੰਦਰਾਂ ਮਿੰਟ ਦੀ ਵੀਡੀਓ ਦੇਖਦੇ ਹੋਣੇ, ਜਿਹੜੇ ਅਸੀਂ ਸੜਕਾਂ 'ਤੇ ਨੱਠ ਭੱਜ ਕਰ ਕਰਕੇ ਦੇਖੀ ਆ, ਲੋਕਾਂ ਦੇ ਕੈਮਰੇ ਅੱਖਾਂ ਗੱਡ ਕੱਢ ਕੇ ਦੇਖਿਆ ਬੈਠੇ ਰਹਿੰਦੇ ਤੇ ਅੱਖਾਂ ਦੁਖਣ ਲੱਗ, ਐਂ ਲੱਗਦਾ ਸੀ ਜਿੱਦਾਂ ਵੈਲਡਿੰਗ ਪੈ ਗਈ ਹੁੰਦੀ ਅੱਖਾਂ ਦੇ ਵਿੱਚ।
ਹੂੰ
ਆ। ਵਿੱਚ ਉਹ ਵੀ ਨੈਗੇਟਿਵ ਬੰਦੇ ਹੁੰਦੇ ਆ, ਉਹ ਵੀ ਕਮੈਂਟ ਗਲਤ ਕਰੀ ਜਾਂਦੇ ਸੀ।
ਬਿਲਕੁਲ।
ਸਾਥ ਤਾਂ ਕਿਆ ਦੇਣਾ ਭਰਾਵੋ, ਥੋੜ੍ਹਾ ਕਮੈਂਟ ਸਹੀ ਕਰਦਿਆ ਕਰੋ, ਅਰਦਾਸ ਹੀ ਕਰਦਿਆ ਕਰੋ ਬੰਦਾ ਘਰ ਆ ਜਾਵੇ ਯਾਰ।
ਹਾਂ ਹਾਂ ਹਾਂ, ਅਰਦਾਸ ਇਹ ਕਰਦੇ ਕਰੋ ਛੋਟੇ ਛੋਟੇ ਬੱਚਿਆਂ ਕੋਲ ਆ ਜਾਵੇ ਆਪਣੇ 'ਚ।
ਹੂੰ ਗਲਤ ਕਮੈਂਟ ਕਰਨਾ ਕਿਆ ਮਿਲਣਾ, ਅਸੀਂ ਤਾਂ ਇਗਨੋਰ ਮਾਰ ਦਿਓ ਨਾ, ਕੋਈ ਚੱਕਰ ਨਹੀਂ, ਕਰੀ ਜਾਓ, ਤੁਹਾਡੀ ਇੱਛਾ ਹੈ ਭਾਈ।
ਚਲੋ ਹਾਂ, ਜਿਹਨੇ ਕਰਨਾ ਕਰੀ ਜਾਓ, ਇਹ ਨਾ ਪਰ ਕਿਸੇ ਨੂੰ ਯਾਰ ਗਲਤ ਨਾ ਬੋਲੋ ਯਾਰ।
ਹੂੰ ਕਿਹਦੀ ਭਾਵਨਾ ਨੂੰ ਠੇਸ ਨਾ ਪਹੁੰਚਾਓ ਵੀਰ, ਸਾਨੂੰ ਪਤਾ ਸੀ ਕਿਵੇਂ ਫਿਰ ਰਹੇ ਦਿਨ।
ਹਾਂ, ਉਹ ਕੋਈ ਨਾ ਹੁਣ ਮੇਰਾ ਇੱਕ ਨਾ ਹੋਰ ਅੱਜ ਦੋ ਤਿੰਨ ਹੋਰ ਕਮੈਂਟ ਆਏ, ਅਸੀਂ ਬਾਈ ਉੱਥੇ ਦੇਖਿਆ, ਅਸੀਂ ਉੱਥੇ ਦੇਖਿਆ,
ਗਲਤ ਝੂਠ ਝੂਠ ਵੀ ਬਹੁਤ ਬੋਲਦੇ ਬੰਦੇ ਯਾਰ।
ਹਾਂ ਵੀਰ, ਇੱਕ ਦਿਨ ਸਾਨੂੰ ਫੋਨ ਆ ਗਿਆ ਸੀ, ਭੱਜ ਲਿਆ ਯਾਰ ਮੌਕੇ ਪਰ ਜਦੇ।
ਐਦਾਂ ਵਿੱਚ ਇਹ ਵੀ ਨਾ ਲਿਖੋ ਯਾਰ ਜੇ ਦੇਖ। ਹਾਂ
ਬਾਅਦ 'ਚ ਫਿਰ ਅਸੀਂ ਬੰਦੇ ਨੂੰ ਫੋਨ ਮਿਲਾਇਆ, ਕਹਿੰਦਾ ਬਾਈ ਅਸੀਂ ਨਵਾਂ ਹੁਸ਼ਿਆਰ ਵੱਲ ਦੇਖਿਆ। ਅਸੀਂ ਕਿਹਾ ਵੀਰ ਫੇਰ ਫੋਨ, ਅਸੀਂ ਕਿਹਾ ਵੀਰ ਉਹਦਾ ਤੂੰ
ਹਾਂ ਹਾਂ,
ਕਹਿੰਦਾ ਨੰਬਰ ਪੀ ਬੀ ਸੈਂਤੀ, ਮੈਂ ਕਿਹਾ ਪੀ ਬੀ ਬਾਰਾਂ ਨੰਬਰ ਆ
ਦੱਸੀ। ਹਾਂ ਪੀ ਵੀ ਸੈਂਤੀ ਬਾਰਾਂ। ਅਸੀਂ ਕਿਹਾ ਵੀਰ ਸਾਨੂੰ ਤਾਂ ਮੌਕੇ ਭਜਾਤਾ ਉਹੀ ਉਹੀ ਕਰਕੇ, ਫਿਰ ਅਸੀਂ ਰਸਤੇ 'ਚ ਮੁੜੇ। ਦੇਖੋ ਇੱਦਾਂ ਥੋੜ੍ਹਾ ਕਲੀਅਰ ਕਰਕੇ ਦੱਸਿਓ ਸਾਨੂੰ, ਮ- ਮਜ਼ਾਕ ਤਾਂ ਕਰੋ ਹੀ ਨਾ ਵੀਰ ਇਹ ਮਾਮਲੇ 'ਚ ਯਾਰ।
ਐਦਾਂ ਵੀ ਨਾ ਕਰਿਆ ਕਰੋ, ਜੇ ਕਲੀਅਰ ਕੋਈ ਫੜੇ ਲਓ ਯਾਰ, ਪਰਨਾ ਐਦਾਂ ਗੱਲ ਆ, ਜੇ ਮਿਲ ਵੀਡੀਓ ਬਣਾ ਲਓ ਜਾਂ ਵੀਡੀਓ ਬਣਾ ਕੇ ਪਾ ਦਿਓ ਭਾਵੇਂ।
ਭਾਈ। ਸਾਨੂੰ ਯਕੀਨ ਆ
ਵੀਡੀਓ ਬਣਾ ਕੇ ਸਾਨੂੰ ਕਲਿੱਪ ਪਾ ਦਿਓ, ਬੰਦੇ ਪਾਸੇ ਹੋ ਜਾਓ, ਚਾਹੇ ਅਸੀਂ ਉੱਥੇ ਦੇ ਮੌਕੇ ਪਰ ਆਪੇ ਚੱਕ ਲਾਂਗੇ ਫਿਰ।
ਹਾਂ, ਅੱਜ ਇੱਕ ਸਾਡੇ ਬੰਦੇ ਗਏ ਹੋਏ ਵੀ ਹੈਗੇ ਆ, ਉਹ
ਹੂੰ
ਮਨੀਕਰਨ ਸਾਹਿਬ
ਤਾਂ ਦੱਸਤਾ, ਚਲੋ ਕਿਤੇ ਮੈਂ ਕਿਤੇ ਇੱਧਰ ਉੱਧਰ ਨਾ ਹੋ ਜਾਵਾਂ, ਮੈਂ ਕੱਟ ਦੂੰਗਾ। ਅਸੀਂ ਉਹ ਦੱਸਣਾ ਨਹੀਂ ਤਾਂ ਹੈਗਾ, ਚਲ ਅਸੀਂ ਕੱਟ ਦੇਣਾ ਨੇ ਥੋੜ੍ਹਾ ਜਿਹਾ ਵਿੱਚ ਬੋਲਤਾ, ਮੈਂ ਦੱਸਣਾ ਨਹੀਂ ਵੀ ਕਿਤੇ ਸੁਣ ਕੇ ਨਾ ਕਿਤੇ ਵੀਡੀਓ ਦੇਖੀ ਦੇਖਦਾ ਵੀ ਹਾਂ ਮੈਨੂੰ ਲੱਭਦੇ
ਆਹੋ ਕਿਸੇ ਫੋਨ।
ਕਿ ਲੰਘੇ ਜਾਵੇ।
ਕਿਤੇ ਲੰਘੇ ਜਾਵੇ।
ਹੂੰ
ਉੱਥੇ ਹੁਣ ਬੰਦੇ ਦੇਖਣ ਗਏ ਹੋਏ, ਅੱਜ ਬੰਦੇ ਭੇਜੇ ਹੋਏ ਉੱਥੇ, ਇੱਥੇ ਤਾਂ ਹੈ ਤਾਂ ਦੂਰ ਆ ਉਹ, ਵੀ ਉੱਧਰ ਨੂੰ ਵੀ ਜਾ ਸਕਦਾ ਉਹ ਉਹ ਰਸਤਾ।
ਦੋ ਸਾਈਡ ਬੰਦੇ ਗਏ ਵੇ ਆ, ਇੱਕ ਸਾਈਡ ਹੋਰ ਗਏ ਵੇ ਆ, ਉਹ ਵੀ ਦੂਰੇ ਗਏ ਵੇ।
ਹਾਂ ਹਾਂ ਹਾਂ
ਨੌ ਦੂਸਰੀ ਬਾਈ ਕਹਿੰਦਾ ਲੈਣਾ ਨਹੀਂ, ਪਤਾ ਨਹੀਂ ਲੈਣਾ ਉਹ ਵੀ।
ਉਹ ਵੀ ਉਹ ਅਸੀਂ ਉਹ ਜਗ੍ਹਾ ਦਾ ਵੀ ਨਹੀਂ ਨਾਮ ਲੈ ਸਕਦੇ ਹੈਗੇ, ਕਿਤੇ ਵੀ ਸਾਨੂੰ ਫੋਲੋ ਕਰਦਾ ਹੋਵੇ ਉਹ, ਅਸੀਂ ਅਗੜ ਹਾਂ ਅਗੜ ਪਛੇੜ ਹੁੰਦਾ ਹੋਵੇ, ਚੱਲ ਵੀਡੀਓ ਦੇਖਦੇ ਪਿੰਡ ਪਿੰਡ ਵਾਲੇ ਕਿਆ ਕਰਦੇ ਆ,
ਹੂੰ ਉਹ ਕਿਸੇ ਸਿਮ ਯੂਜ਼ ਕਰਦਾ ਵੀ ਕੋਈ, ਕਿਆ ਪਤਾ ਉਹਨੇ ਕੋਈ ਹੋਰ ਨਵਾਂ ਫੋਨ ਲਿਆ ਹੋਵੇ। ਹੂੰ
ਆ ਕੇ ਭਾਈ ਆ ਜਾ। ਫੇਰ ਕਹਿੰਦੇ ਨੇ ਭਾਈ ਤੇਰੇ ਪਰ ਜੋ ਕਰਜ਼ਾ ਕੁਰਜ਼ਾ ਮੈਂ ਲੈਣਦਾਰ ਉਹਦਾ, ਦੱਸ ਹੋਰ ਦੱਸ, ਠੀਕ ਨਹੀਂ ਭਾਈ?
ਹਾਂ, ਆ ਜਾ ਵੀਰ, ਤੇਰਾ ਸਾਰਾ ਮਸਲੇ ਹੱਲ ਕਰਾਂਗੇ।
ਤੇਰੇ ਅਸੀਂ ਮਸਲੇ ਹੱਲ ਕਰਦੇ, ਜਿਹੜੇ ਤੇਰੇ ਕਰਜ਼ੇ ਅਸੀਂ ਦੇ ਦਾਂਗੇ, ਤੂੰ ਘਰ ਆ ਜਾਣਾ, ਬੱਚਿਆਂ 'ਚ ਆ ਜਾ, ਫੈਮਿਲੀ 'ਚ ਆ ਜਾ।
ਪਹਿਲ ਘਰ ਆ, ਹਾਂ, ਤੂੰ ਪਹਿਲਾਂ ਬੱਚਿਆਂ 'ਚ ਆ, ਫੈਮਿਲੀ 'ਚ ਆ, ਫਿਰ ਤੇਰੇ ਮਸਲੇ ਹੱਲ ਕਰਦੇ ਆ ਬਹਿ ਕੇ, ਜੋ ਵੀ ਹੈ।
ਹਾਂ ਤੇਰੇ ਕਰ ਦਾਂਗੇ, ਉਹ ਆ ਜਾ, ਤੇਰੇ ਨਾਲ ਦੀ ਨਾਲ ਕਰ ਦਾਂਗੇ ਹੱਲ, ਜੋ ਵੀ ਹੈ ਤੇਰਾ ਕਰਜ਼ਾ ਛੱਡ ਜੋ ਵੀ ਹੋਊਗਾ ਤੇਰੇ ਪਰ।
ਹਾਂ, ਜੋ ਵੀ ਹੈ ਭਾਈ, ਤੇਰੇ ਮਸਲੇ ਹੱਲ ਕਰ ਦਾਂਗੇ, ਆ ਜਾ ਬਸ।
ਵੈਸੇ ਹੈ ਕਰਜ਼ਾ ਕੁਰਜ਼ਾ ਅਸੀਂ ਕਹਿ ਦਿੰਦੇ ਹੈ ਨਹੀਂ ਕੋਈ, ਸ਼ਾਇਦ ਹੋਵੇ ਹੁਣ ਸਾਡੇ ਨਾਲ ਵੀ,
ਉਹ ਵੈਸੇ ਕਹਿ ਰਹੇ ਸੀ ਤਾਂ ਆਪਣੇ ਵੱਲੋਂ ਕਹਿ ਰਹੇ, ਜੇ ਕੋਈ ਕਰਜ਼ਾ ਹੈ ਜਾਂ ਕੋਈ ਵੀ ਦਿੱਕਤ ਹੈ, ਕੋਈ
ਵੀ ਕੋਈ ਵੀ ਦਿੱਕਤ ਆ।
ਹਾਂ ਵੀ ਕੋਈ ਗੱਲਬਾਤ ਆ, ਕੋਈ ਫੈਮਿਲੀ ਮੈਟਰ ਕੁਛ ਵੀ ਹੈ, ਸਾਡੇ ਨਾਲ ਗੱਲ ਕਲੀਅਰ ਕਰ ਲਾ ਕੇ।
ਗੱਲਬਾਤ ਹੈ, ਕੋਈ ਮੈਟਰ ਹੈ, ਨਹੀਂ ਕੋਈ ਮੈਟਰ ਹੋਵੇ, ਹਾਂ, ਬਹਿ ਕੇ ਕਲੀਅਰ ਕਰ ਲਾਂਗੇ ਆਪਾਂ ਬਹਿ ਕੇ ਯਾਰ, ਵੀ ਤੂੰ ਆ ਸਹੀ।
ਹਾਂ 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 ਹੁਣ ਦੋ ਦਿਨ ਪਹਿਲਾਂ ਤੂੰ ਮੇਰੇ ਨਾਲ ਤਾਂ, ਜਾਣੀ ਕਿ ਛੇ ਤੇ ਸੱਤ, ਅੱਠ, ਨੌ, ਦਸ ਨੂੰ ਹੀ ਗਿਆ, ਸੱਤ ਅੱਠ ਨੂੰ ਮੇਰੇ ਨਾਲ ਤਾਂ ਕੁਟੀਆ ਵਿੱਚ ਜਿੱਥੇ ਬੰਤ ਬਾਈ ਦੇ ਨਾਲ ਕੋਈ ਗੱਲਬਾਤ ਨਹੀਂ, ਹੱਸ ਕੇ ਗੱਲਾਂ ਕਰ ਰਿਹਾ।
ਦਸ ਨੂੰ ਗਿਆ ਯਾਰ, ਅਸੀਂ ਮਿਲੇ ਯਾਰ, ਉੱਥੇ ਹੱਸਦਾ ਬੈਠਾ ਸੇਵਾ ਕਰਦਾ ਤਾਂ ਜੇ ਕੋਈ ਚਿਹਰੇ ਤੇ ਪਤਾ ਲੱਗ ਕੋਈ ਗੱਲ ਆ।
ਹਾਂ ਸਵੇਰੇ ਜਿਹੜੇ ਟਾਈਮ ਦਸ ਤਰੀਕ ਨੂੰ ਇਹਨੇ ਜਾਣਾ ਤਾਂ ਲੱਖੀ ਨੂੰ ਮਿਲਿਆ ਸਵੇਰੇ ਟਾਈਮ, ਦਾੜੀ ਕਟਾਈ ਇਹਨੇ ਉੱਥੇ
ਹੂੰ
ਪਰ ਜਿਹਦਾ ਵਾ ਬਾਈ ਦਾੜੀ ਕਟਾਈ ਆ, ਮੁੰਡਾ ਮਿਲਿਆ ਦਾ ਮੈਨੂੰ ਨਾਈ, ਉਹ ਕਹਿੰਦਾ ਯਾਰ ਵੀ ਟੈਨਸ਼ਨ 'ਚ ਤਾਂ ਉੱਦਣ ਵੀ ਇਹ ਵੀ ਅੱਗੇ ਤਾਂ ਕਹਿੰਦਾ ਹਾਸੀਆਂ ਖੇਡੀਆਂ ਕਰੀ ਜਾਂਦਾ ਵੀ ਮਜ਼ਾਕ ਮਜੂਕ ਕਰਿਆ ਨਹੀਂ, ਮੈਂ ਉਹ ਕਟਾਏ ਆਰਾਮ ਨਾਲ ਲੰਘ ਗਿਆ।
ਵੀ ਆਪਣੀ ਮਾੜੀ ਮੋਟੀ ਟ੍ਰਿਮਿੰਗ ਕਰ। ਹਾਂ ਹਾਂ ਅੱਛਾ ਹਾਂ ਹਾਂ
ਕਹਿੰਦਾ ਅਸੀਂ ਪੁੱਛੀ ਵੀ ਗਏ ਉਹਨੂੰ। ਇਹ ਗੱਲ ਆ।
ਫਿਰ ਇਹ ਹੋ ਸਕਦਾ ਵੀ ਹੁਣ
ਕੋਈ ਗੱਲ ਹੋ ਗਈ ਉਹਦੇ ਅੰਦਰ ਦਾ ਗਲਤੀ ਔਰ ਸ਼ੇਅਰ ਨਹੀਂ ਕਰੀ, ਹੁਣ ਅਸੀਂ ਕਿਆ ਕਰ ਸਕਦੇ ਯਾਰ।
ਨਹੀਂ ਅਬ ਤੁਹਾਨੂੰ ਪਤਾ ਹੀ ਹੈ ਬਾਈ, ਉਹਦਾ ਬਹੁਤ ਹਾਸੀ ਮਜ਼ਾਕ ਦਾ ਨਾਲ
ਬਹੁਤ ਬਹੁਤ ਹਾਸੀ ਮਜ਼ਾਕ ਵਾਲਾ ਬੰਦਾ, ਦਿਲਦਾਰ ਬੰਦਾ ਯਾਰ ਉਹ ਤਾਂ, ਤਾਂ ਹੀ ਤਾਂ ਫਿਰਦੇ ਹਾਂ ਅਸੀਂ।
ਚੱਲ ਇਹ ਨਹੀਂ ਸਾਡਾ ਭਰਾਵਾਂ ਵਾਂਗੂ ਪ੍ਰੇਮ ਦਾ, ਇਕੱਠੇ ਬੈਠਣੇ। ਮੇਰੇ ਆ ਚਾਰ ਪੰਜ ਯਾਰ ਦੋਸਤ ਹੈ ਜਿਹੜੇ ਆਹ ਤੁਸੀਂ ਟਿੰਕੂ, ਲਵਲੀ, ਲੱਖੀ, ਚਾਰ ਪੰਜ ਜਣੇ, ਜਿਹੜੇ ਕਿ ਸਾਡੀ ਨਾ ਆਪਸ ਵਿੱਚ ਗੱਲ ਸ਼ੇਅਰ ਹੁੰਦੀ ਆ ਇੱਕ ਦੂਏ ਦੀ।
ਹੂੰ ਸੇਫ ਹੁੰਦੀ ਵੀਰ,
ਜੇ ਇਹਨੂੰ ਮੇਰੀ ਗੱਲ ਬਾਰੇ ਸਾਰਾ ਪਤਾ, ਇਹਨਾਂ ਨੂੰ ਸਾਰਿਆਂ ਨੂੰ ਪਤਾ ਮੇਰਾ ਕਿੱਥੇ ਕਿੱਥੇ ਜਾਂਦਾ, ਕਿੱਥੇ ਕਿੱਥੇ ਹੁੰਦਾ, ਦਿੱਲੀ ਬਾਰੇ ਇਕੱਲੇ ਇਕੱਲਾ ਪਤਾ, ਕਿਹੜੀ ਬੱਸ 'ਚ ਕਿਹੜੀ ਚ ਹੈ, ਇਕੱਲੀ ਇਕੱਲੀ ਚੀਜ਼ ਦਾ ਪਤਾ
ਬਿਲਕੁਲ।
ਇਹ ਤਾਂ।
ਸਾਰੀ ਫੈਮਿਲੀ ਦਾ। ਜੇ ਹੁਣ ਘਰ 'ਚ ਅਸੀਂ ਕਿਤੇ ਸ਼ਾਮ ਨੂੰ ਲੇਟ ਹੋ ਜਾਂਦੇ ਨਾ, ਮੈਂ ਕਦੇ ਇਕੱਠੇ ਬੈਠੇ ਹੁੰਦੇ ਤਾਂ ਇਹਨਾਂ ਨੂੰ ਫੋਨ ਆਉਣੇ ਸ਼ੁਰੂ ਹੋ ਜਾਂਦੇ ਘਰਦਿਆਂ ਦੇ ਨੰਬਰ ਵੀ ਸਾਡੇ, ਹਾਂ ਇੱਕ ਦੂਜੇ ਦੇ ਘਰ ਦੇ ਜਦੇ ਫੋਨ ਆਉਣੇ, ਇੱਕ ਦੂਜੇ ਦੇ ਨੰਬਰ ਵੀ ਦਿੱਤੇ ਹੋਏ ਆ ਘਰਦਿਆਂ ਨੇ, ਦੂਜੇ ਕੋਲ ਦੂਜੇ ਕੋਲ ਨੰਬਰ ਵੀ ਦਿੱਤੇ ਹੋਏ ਐ।
ਬਿਲਕੁਲ, ਸਾਡੇ ਵੀ ਇੱਕਣੀ ਆ ਵੀ ਨਾਲ ਵੀ, ਹਾਂ, ਵੀ ਇਕੱਠੇ ਆ।
ਬਹੁਤ ਪ੍ਰੇਮ ਆ, ਡੂੰਘਾ ਪ੍ਰੇਮ ਹੈ ਇਹ। ਮਨਾਲੀ ਨੂੰ ਪਿੱਛੇ ਕੱਲ੍ਹ ਇੱਕ ਵੀਡੀਓ ਰੈਂਡਮਲੀ ਮੂਹਰੇ ਸਾਡਾ ਉੱਥੇ ਨੂੰ ਪਿਛਲੇ ਸਾਲ ਇਹਨਾਂ ਦਿਨਾਂ 'ਚ ਗਏ ਤੇ ਆਪਾਂ, ਇਹਨਾਂ ਦੇ ਪਿਛਲੇ ਸਾਲ ਮਨਾਲੀ ਗਏ ਤੇ ਸੀ, ਇਹਨਾਂ ਦਿਨਾਂ 'ਚ ਗਏ ਤੇ ਉਹ
ਹੂੰ ਇਹਨਾਂ ਦੇ ਗਏ ਤੇ ਉਹਦੀ ਵੀਡੀਓ ਦੇਖੀ ਯਾਰ
ਹੂੰ, ਜੂਨ 'ਚ
ਵੀਡੀਓ।
ਉਹਨੇ ਵੀ।
ਹਾਂ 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 ਚੱਲੀਏ ਫਿਰ ਹੁਣ ਆਪਾਂ।
ਜੂਨ 'ਚ ਗਏ ਸੀ ਤੁਸੀਂ ਬਾਈ।
ਹਾਂਜੀ।
ਲੈ ਭਾਈ ਆਹ ਸਲੂਨ ਵਾਲਾ ਆ ਗਿਆ, ਜਿਹੜੇ ਟਾਈਮ ਲਾਸਟ ਟਾਈਮ ਲੱਖੀ ਤੈਨੂੰ ਮਿਲਿਆ ਉਹ ਤੋਂ ਬਾਅਦ
ਹਾਂ, ਉਹਦੇ ਬਾਅਦ ਮੇਰੇ ਕੋਲ
ਉਹ ਜਦ ਤੈਨੂੰ ਮਿਲਿਆ ਰਿਕਾਰਡਿੰਗ ਤਾਂ ਕੈਮਰੇ ਦਾ ਰਿਕਾਰਡਿੰਗ ਕੱਢ ਲਈ ਹੋਣੀ ਆ, ਜਦ ਉਹਨੇ ਤੇਰੇ ਕੋਲ ਵਾਲ ਕਟਾਏ ਆ, ਕਿੱਦਾਂ ਦਾ ਤਾਂ ਹੱਸਦਾ ਸੀ, ਕਿਆ ਗੱਲਾਂ ਬਾਤਾਂ ਕਰਦਾ ਸੀ?
ਨਹੀਂ ਬਾਈ, ਉਹ ਸੁੰਨ ਜਿਹਾ ਤਾ ਯਾਰ ਉਹ।
ਹੂੰ
ਅੱਗੇ ਤਾਂ ਉਹ ਗਿਆਰਾਂ ਬਾਰਾਂ ਵਜੇ ਸਾਡੇ ਕੋਲ ਕਟਿੰਗ ਕਰਵਾਉਣ ਆਇਆ ਕਰਦਾ ਤਾ, ਅਤੇ ਉਹ ਆਇਆ ਸਾਜਰੇ ਸਾਜਰੇ, ਕਹਿੰਦਾ ਵੀ ਜਲਦੀ ਕਰੋ, ਅਸੀਂ ਝਾੜੂ ਲਾ ਰਹੇ ਸੀਗੇ।
ਹਾਂ ਹਾਂ
ਕਹਿੰਦਾ ਮੈਂ ਜਾਣਾ ਹੈ, ਡਿਊਟੀ ਜਾਣਾ ਕਹਿੰਦਾ ਮੈਂ।
ਹਾਂ ਹਾਂ
ਬੋਲਿਆ ਨਹੀਂ ਕੁਛ ਵੀ, ਉਹ ਕਟਿੰਗ ਕਰਵਾਈ ਚਲੇ ਗਿਆ ਜਦ ਹੀ।
ਕਟਿੰਗ ਕਰਾਉਣ ਤੋਂ ਬਾਅਦ ਤੈਨੂੰ ਮਿਲਿਆ ਫਿਰ ਆ ਕੇ?
ਹਾਂ, ਉੱਥੇ ਨਿਕਲਿਆ ਮੈਂ ਬਾਹਰ ਖੜਾ ਤਾ ਮੈਂ ਤਾਂ ਮੈਂ
ਦੂਰ ਤੇ ਹੀ।
ਅੱਛਾ ਦੂਰ ਤੱਕ।
ਹਾਕ ਮਾਰ ਲਈ, ਮੈਂ ਕਿਹਾ ਆ ਜਾ, ਕਹਿੰਦਾ ਨਹੀਂ ਯਾਰ ਮੈਂ ਲੇਟ ਹੋ ਗਿਆ, ਖੜਾ ਰਿਹਾ।
ਹਾਂ ਹਾਂ ਹਾਂ
ਅੱਗੇ ਤਾਂ ਉਹ ਸਾਡੇ ਕੋਲ ਬਹੁਤ ਅੱਗੇ ਨਾ ਕਟਿੰਗ ਕਰਾਉਣ ਤੋਂ ਪਹਿਲਾਂ ਸਿਰ ਧਵਾਉਂਦਾ ਏ, ਫਿਰ ਕਲਰ ਕੂਲਰ ਲਵਾ ਕੇ, ਸਿਰ ਧਵਾ ਕੇ ਫਿਰ ਜਾਂਦਾ ਐਨ ਫਰੀ ਜਿਹਾ ਹੋ ਕੇ ਉਹ।
ਹਾਂ ਅੱਛਾ
ਉਹਨੇ ਕਲਰ ਕੁਲਰ ਕੁਛ ਨਹੀਂ ਲਵਾਇਆ, ਕਹਿੰਦਾ ਮੈਨੂੰ ਕਾਹਲੀ ਹੈ, ਜਲਦੀ ਮੈਂ ਜਾਣਾ ਬਸ, ਇੰਨੀ ਗੱਲ ਕੀਤੀ ਸਾਡੇ ਨਾਲ।
ਉਹ ਪਰੇਸ਼ਾਨ ਜਿਹਾ ਲੱਗਦਾ ਤਾ।
ਪ੍ਰਸ਼ਾਂਤ ਆਈ, ਕੋਈ ਸੁੰਨ ਜਿਹਾ, ਬੋਲੇ ਨਹੀਂ ਕੁਛ ਵੀ ਉਹ।
ਹੂੰ
ਸੋਚਾਂ ਜਿਹੀ ਚ ਤਾ ਜੀ।
ਕਿਆ ਕਹਿ ਦਈਏ, ਆਪਣੀ ਦਸ ਤਰੀਕ ਜਿਹੜੇ ਦਿਨ ਤੇ ਗਾਇਬ ਹੋਇਆ ਉਹ ਦਿਨ ਦੀ ਗੱਲ ਕਰਦੇ ਆਪਾਂ ਅਸੀਂ, ਜਿਹੜੇ ਦਿਨ ਤੇ ਇੱਥੇ ਤੇ ਗਿਆ ਉਹ।
ਹਾਂ ਜੀ, ਦਸ ਤਰੀਕ ਦਸ ਤਰੀਕ ਦੀ ਗੱਲ।
ਦਸ ਤਰੀਕ ਦੀ, ਦਸ ਤਰੀਕ ਦੀ ਗੱਲ ਹੈ ਇਹ, ਛੱਬੀ ਤਰੀਕ ਦੀ ਗੱਲ ਨਹੀਂ ਹੈ।
ਹੂੰ ਦਸ ਤਰੀਕ ਦੀ ਗੱਲ ਕਰਦੇ ਜਿਹੜੇ ਤੇ ਲਾਸਟ ਦਿਨ ਉਹ ਵੜ।
ਪਹਿਲਾ ਕਸਟਮਰ ਸਾਡਾ ਉਹੀ ਤਾ ਦੁਕਾਨ ਖੋਲ੍ਹਣ ਦਾ,
ਅੱਛਾ,
ਹਾਂ,
ਪਹਿਲਾ ਕਸਟਮਰ ਸਾਡਾ ਉਹੀ ਤਾ।
ਹਾਂ, ਨੌ ਵਜੇ ਦੁਕਾਨ ਤੇ, ਨੌ ਅਠਾਰਾਂ ਪਰ ਮੇਰੇ ਕੋਲ ਖੜ ਕੇ ਗਿਆ ਉਹ।
ਹਾਂ ਬਸ।
ਫਿਰ ਤੇਰੇ ਕੋਲ ਤੇਰੇ ਕੋਲ ਕਿੱਦਾਂ ਗੱਲਾਂ ਕੀਤੀਆਂ ਫਿਰ? ਤੇਰੇ ਕੋਲ ਲੱਗਦਾ ਤਾਂ ਕੁਛ?
ਉਹ ਠੀਕ ਤਾਂ ਹੱਦ ਦਾ। ਮੈਂ ਕਿਹਾ ਆ ਜਾ, ਕਹਿੰਦਾ ਨਹੀਂ ਯਾਰ ਲੇਟ ਹੋ ਗਿਆ, ਮੈਂ ਨਹਾਉਣਾ ਜਾਏਗਾ ਨਾ, ਬਾਲ ਲੜਦੇ ਆ।
ਹਾਂ ਹਾਂ,
ਬਸ ਦੋ ਮਿੰਟ ਖੜਾ ਜਾ, ਲੰਘ ਗਿਆ।
ਚੱਲ ਭਾਈ ਹੁਣ ਕੀ ਕਹਿ ਦਈਏ।
ਕਹਿੰਦਾ ਡਿਊਟੀ ਲੇਟ ਆ। ਮੈਂ ਤਾਂ ਕਹਿੰਦਾ ਮੈਚ ਖੇਲਣ ਚੱਲਦੇ ਆ, ਕਹਿੰਦਾ ਸ਼ਨੀ ਐਤਵਾਰ ਛੁੱਟੀ, ਕਹਿੰਦਾ ਦੋ ਦਿਨ ਖੇਲਣਾ ਹੀ ਆ, ਕਹਿੰਦਾ ਜਾ ਆਉਣ ਦੇ ਅੱਜ।
ਹੂੰ ਹੂੰ ਹੁਣ ਸਾਡੀ ਉਹ ਟੀਮ ਦੇ ਵਿੱਚ ਐਂਟਰ ਹੋਇਆ ਪਲੇਇੰਗ ਇਲੈਵਨ ਚ ਆ ਉਹ। ਹੁਣ ਸਾਡੀ ਜਿਹੜੀ ਲੀਗ ਚੱਲਦੀ ਇੱਦਾਂ ਆਹ ਵੀ ਆਹ ਵੀ ਮੈਚ ਮੈਚੇ ਦੇਖਦੇ, ਸਾਡੀ ਲੀਗ ਚੱਲਦੀ ਹੈ, ਇਹਨਾਂ ਵਿੱਚ ਐਂਟਰ ਸੀ ਉਹ ਗਿਆਰਾਂ ਪਲੇਅਰਾਂ ਵਿੱਚ ਨੌ ਲਿਖਿਆ ਹੋਇਆ ਤਾ ਉਹਦਾ। ਕੱਲ੍ਹ ਨੂੰ ਸਾਡੀ ਸਲਾਹ ਵੀ ਉੱਧਰ ਚੱਲਦੇ ਇੱਕ ਵਾਰੀ ਨਹਿਰਾਂ ਦੇ ਗੇੜੇ ਗੇੜੇ ਝਾਲਾਂ ਪਰ ਜਾ ਕੇ ਆਈਏ ਇੱਕ ਵਾਰੀ ਜਾਂ ਸਾਰੀਆਂ ਪਰ।
ਕੋਈ ਨਹੀਂ, ਕੱਲ ਨੂੰ ਗਰੇਵਾਲ ਤੋਂ ਸ਼ੁਰੂ ਹੋ ਕੇ
ਕੱਲ੍ਹ ਨੂੰ ਚੱਲਦੇ ਆ।
ਹਾਂ
ਸਰਹੰਦ ਤੱਕ ਸਾਰੀਆਂ ਚਾਲਾਂ ਵਜਾਉਂਦੇ ਆ।
ਸੌਂਡੇ ਤੱਕ।
ਹਾਂ
ਹੂੰ
ਸਰਹੰਦ ਤੱਕ, ਸਰਹੰਦ ਪੈਂਦਾ ਸੌਂਡਾ।
ਕਿਹੜਾ ਕਹਿੰਦਾ? ਸੌਂਦਾ, ਹਾਂ, ਸੌਂਡੇ ਤੱਕ ਜਾ।
ਸੌਂਡੇ ਜਾ ਕੇ ਨਹਿਰਾਂ ਦੋ ਹੁੰਦੀਆਂ,
ਹੂੰ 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 ਹੂੰ
ਅੱਜ ਅੱਠ ਦਿਨ ਹੋ ਗਏ ਨਾ ਜੀ।
ਹੂੰ
ਹਾਂ,
ਸੌਂਡੇ ਜਾ ਕੇ ਨਹਿਰਾਂ ਦੋ ਹੁੰਦੀਆਂ। ਕੱਲ ਨੂੰ
ਆ ਜਾ,
ਉੱਥੇ ਜਾ ਕੇ ਦੇਖ ਲੈਂਦੇ ਹਾਂ।
ਗਰੇਵਾਲ ਤੋਂ ਸ਼ੁਰੂ ਹੋਣਾ, ਹੌਲੀ ਹੌਲੀ ਚੱਲਦੇ ਆ।
ਹੂੰ ਹੂੰ ਕੈਮਰਾ
ਸਾਜਰੇ ਚੱਲੇ ਧੁੱਪ ਚ।
ਹੌਲੀ ਹੌਲੀ ਜਾਣਾ।
ਜਿਹੜੀ ਕੈਮਰੇ ਕੈਮ ਜਿਹੜੀ ਕੈਮਰੇ ਦੀ ਲੋਕੇਸ਼ਨ ਆਉਂਦੀ ਉਹਦੀ ਲਾਸਟ ਆਉਂਦੀ
ਨੌ ਵਜੇ ਲਾੜੀ ਆਣਾ, ਨੌ ਵਜੇ
ਉਹਨੇ ਹੌਲੀ ਹੌਲੀ ਆਰਾਮ।
ਉਹਦੀ ਗਿਆਰਾਂ ਵੱਜ ਕੇ ਉਨਤਾਲੀ ਮਿੰਟ ਪਰ।
ਆਰਾਮ ਨਾਲ ਟਾਈਮ ਲਾਓ, ਦੇਖੋ, ਕਿਉਂਕਿ ਹੁਣ ਇਹਦੇ ਸਿਵਾ ਆਪਣਾ ਕੋਈ ਚਾਰਾ ਨਹੀਂ ਹੈਗਾ ਹੁਣ ਇਹਦੇ ਸਿਵਾ ਹਾਂ।
ਨਹੀਂ ਬਾਈ, ਜੇ ਉਹ ਨਹਿਰ ਪਰ ਹੋਵੇ, ਕਿਤੇ ਹੋਵੇ, ਮੋਟਰਸਾਈਕਲ ਤਾਂ ਮਿਲਣਾ ਚਾਹੀਦਾ ਉਹਦਾ ਜੀ।
ਜਿਹੜਾ ਉਹਦਾ ਫੋਨ ਬੰਦ ਹੋਇਆ ਗਿਆ ਬਾਰਾਂ ਵੱਜ ਕੇ ਚੌਦਾਂ ਮਿੰਟ ਪਰ।
ਗਿਆਰਾਂ ਉਨਤਾਲੀ ਦੇ ਨਾਲ ਚਾਲੀ ਵੀਹ ਚੌਂਤੀ ਮਿੰਟ ਬਾਅਦ ਉਹਨੇ ਫੋਨ ਬੰਦ ਕਰਤਾ, ਤੇਤੀ ਮਿੰਟ ਬਾਅਦ ਉਹ ਕੀਰਤਪੁਰ ਸਾਹਿਬ ਦੇ ਉੱਥੇ ਤੇ ਜਦ ਫਿਰ ਉੱਥੇ ਰਸਤੇ 'ਚ ਰੁਕਿਆ ਉਹ ਤੇ ਕਿੱਧਰ ਨੂੰ ਗਿਆ, ਰੁਕਿਆ ਕਿਆ ਨਹੀਂ, ਉੱਤੇ ਬਾਅਦ ਫੋਨ ਬੰਦ ਕਰਿਆ ਉਹਨੇ।
ਤੇ
ਔਰ ਅਨੰਦਪੁਰ ਸਾਹਿਬ ਤਾਂ ਗਏ ਹੀ ਨਹੀਂ, ਕੈਮਰੇ ਆਪਾਂ ਚੈੱਕ ਕਰੇ ਲਏ।
ਚਲ ਹੁਣ ਬਾਕੀ ਦੇਖਦੇ ਹਾਂ।
ਇਹ ਜਿਹਾ ਕਿਹੜਾ ਇਤਿਹਾਸ ਸਾਡੇ ਨਾਲ ਹੀ ਲੈ ਗਿਆ ਆਪਣੇ ਉਹ ਰੂਟ ਵੀ ਉਹਨੇ ਆਪੇ ਬਣਾ ਲਿਆ ਆਪਣਾ, ਇਹ ਸਾਰੇ ਰੂਟ ਵੀ ਨਹੀਂ ਮਿਲਿਆ ਸਾਨੂੰ ਤਾਂ ਕੈਮਰੇ 'ਚ ਕਿਤੇ ਆ।
ਹੂੰ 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 ਹੂੰ
ਇਹ ਬਾਈ ਜਾ ਕਹਿੰਦੇ ਮਾੜਾ ਟਾਈਮ ਆਉਂਦਾ, ਸਾਰੇ ਰਾਹ ਬੰਦ ਹੋ ਜਾਂਦੇ ਆ।
ਹੂੰ ਆਪਣੇ ਘਰ ਆ ਗਿਆ ਹੁਣ, ਦੇਖਦੇ ਘਰ ਤੇ ਪੁੱਛਣਗੇ ਹੁਣ ਉਹਨਾਂ ਨੂੰ ਦੱਸਦਾ। ਕਾਲ ਡਿਟੇਲ ਤੇ ਵੀ ਕੁਝ ਨਹੀਂ ਪਤਾ ਲੱਗਿਆ, ਜਿਹੜੀ ਕਾਲ ਡਿਟੇਲ ਕੱਢ ਕਢਾਈ ਸੀ ਉਹਦੀ, ਉਹਦਾ ਵੀ ਨਹੀਂ ਕੁਝ ਪਤਾ ਲੱਗਿਆ।
ਪਤਾ ਨੀ ਲੱਗਿਆ ਕਿਹਨੂੰ ਕਰੀ ਵੀ ਹੈ।
ਕੰਪਨੀ ਵਾਲੇ ਨੂੰ ਕਰੀ ਹੋਈ, ਜਿਹੜੇ ਉੱਥੇ ਹੀ ਯਾਰ ਦੋਸਤ ਤੇ ਉਹਨਾਂ ਨੂੰ ਹੋਈ ਹੋਈ ਗੱਲਬਾਤ।
ਅੱਛਾ।
ਕੁਛ ਨਹੀਂ, ਬਸ ਪੰਜ ਕੁ ਕਾਲਾਂ ਹੀ ਹੋਈਆਂ ਬਸ, ਉਹਦੇ ਬਾਅਦ ਤਾਂ ਉਹਦੀਆਂ ਸਾਰੀਆਂ ਘਰ ਤੇ ਕਿਤੇ ਪੰਜ ਕਾਲਾਂ ਹੋਈਆਂ, ਉਹਦੇ ਬਾਅਦ ਨਹੀਂ ਕੁਛ ਪਤਾ ਲੱਗਿਆ।
ਘੱਟ ਗਏ ਤੇ ਬਾਅਦ।
ਅੱਜ ਬਹੁਤ ਦਿਨਾਂ ਬਾਅਦ ਗਰਾਊਂਡ 'ਚ ਆਏ ਆ, ਸਾਰੇ ਇੱਧਰ ਖੇਲਣ ਲੱਗੇ ਮੁੰਡੇ ਆਹ ਤੇ ਪ੍ਰੈਕਟਿਸਾਂ ਕਰ ਰਹੇ ਨੇ। ਉਹ ਖੜਾ ਭਲਵਾਨ ਉੱਧਰ, ਤੰਨਾ ਕਿੱਥੇ ਆ? ਉਹ ਉੱਧਰ ਹੈ ਤੰਨਾ, ਇੱਧਰ ਲੱਗਿਆ ਹੋਇਆ। ਬੰਤ ਬਾਈ, ਬੰਤ ਬਾਈ, ਬੰਤ ਬਾਈ, ਬੰਤ ਬਾਈ ਇੱਧਰ ਬਾਲ ਫੁੱਟਬਾਲ ਖੇਲਣ ਲੱਗਿਆ ਹੋਇਆ। ਇੱਧਰ ਜੋਰਾ ਖੜਾ। ਹੁਣ ਮੈਂ ਇਹਨਾਂ ਦਿਨਾਂ 'ਚ ਕਿਹੜੀ ਚੀਜ਼ ਦੇਖਦਾ ਮੈਂ, ਸੂਰਜ ਬਹੁਤ ਲੇਟ ਜਿਹਾ ਹੁੰਦਾ ਹੁਣ, ਘੱਟੋ ਘੱਟ ਵੀ ਪੌਣੇ ਅੱਠ ਵਜੇ ਜਦ ਹਨੇਰਾ ਹੁੰਦਾ ਪੂਰਾ ਐਨ। ਮੈਨੂੰ ਲੱਗਦਾ ਵੀ ਹਲੇ ਹੋਰ ਮਹੀਨੇ ਤੱਕ ਵੀ ਨੌ ਦਸੇ ਵਜਾ ਦੇ ਕਰਨੇ, ਬਾਹਰਲੀ ਕੰਟਰੀ ਬਣ ਜਾਣੀ। ਹਾਂ, ਆਪਣਾ ਕਿੰਨਾ ਸੋਹਣਾ ਪਰਨਾ ਬੰਨਿਆ ਹੋਇਆ।
ਬਾਲ ਕਰਾ ਰਿਹਾ ਇੱਧਰ, ਉਹ ਸ਼ਾਟ ਮਾਰਦਾ ਇੱਧਰ, ਬੰਦੇ ਕੈਚ ਕਰਦੇ। ਹੋ ਗਿਆ, ਹੋ ਗਿਆ। ਕਿੰਨਾ ਸੋਹਣਾ ਮਾਹੌਲ। ਬਹੁਤ ਵਾਰੀ ਕਿਹਾ ਗਰਾਊਂਡ ਦੇ ਵਿੱਚ ਬੋਡੀ ਵਾਸਤੇ ਇੱਧਰ ਰਹਿ ਸਾਰਾ ਪਾਠ ਚੱਲਦਾ, ਸੁਣਦੇ ਆ। ਤੇ ਹੁਣ ਮੋਟਰ 'ਤੇ ਜਾਣਾ ਗੁੱਜਰ ਬਾਈ ਕੋਲ, ਕਿੱਧਰ ਮੋਟਰ ਪਰ ਜਾਣਾ ਗੁੱਜਰ ਬਾਈ ਕੋਲ, ਤੇ ਉਹਦਾ ਸਮਾਨ ਲੈ ਕੇ ਦੇ ਆਇਆ ਮੈਂ, ਹੁਣ ਰੋਟੀ ਲੈ ਕੇ ਜਾਣਾ। ਭਾਈ ਬੰਦੇ ਨਹਾਉਣ ਲੱਗ ਗਏ। ਹਾਂ, ਪੈਪ ਛੱਡਿਆ ਇੱਧਰ, ਪਰਸ ਪੁਰਸ ਧੋਤਾ ਸੀ। ਗੁੱਜਰ ਬਾਈ ਬੈਠਾ ਇੱਧਰ, ਆਪਣਾ ਇੰਜੋਇਮੈਂਟ ਕਰ ਰਿਹਾ ਹੈ ਨਾ, ਇੰਜੋਏ ਕਰ ਰਿਹਾ ਪੂਰਾ ਹੈ ਨਾ। ਤਨਵੀਰ ਸਿੰਘ ਤੰਨੇ ਆਪਣੇ ਬਾਰੀ ਦੀ ਵੇਟ ਕਰ ਰਹੇ ਨੇ ਅੰਦਰ ਪਏ। ਆ ਜਾ ਬਾਹਰ ਆ ਜਾ, ਅੰਦਰ ਗਰਮੀ ਚ ਕਰੋ ਪਿਆ।
ਨਹੀਂ ਹਵਾ ਲੱਗ।
ਬੱਲੇ ਵੱਲ ਹੋਊਗਾ ਹੁਣ ਕੰਮ, ਬੱਲੇ ਵੱਲ ਕੰਮ ਹੋਊਗਾ ਹੁਣ।
ਅੱਛਾ ਹੈਂ,
ਦੇਖ ਲੋਕ ਦੇਖਣ ਆਏ ਕਰੂਗੇ।
ਹਾਂ ਮੈਂ ਬਣਾ ਦੇਣੇ ਹੁਣ ਆਪਾਂ ਨੇ, ਯਾਰ ਘੈਂਟ ਬਣਾ ਦੇਣੀ। ਗੁੱਜਰ ਬਾਈ ਨੇ ਸਾਰੀ ਕਟਾਈ ਕਰਤੀ। ਬਾਕੀ ਹੁਣ ਅਸੀਂ ਜਦ ਅੱਜ ਥਾਣੇ 'ਚ ਗਏ ਤੇ ਤੇ ਘੱਟੋ ਘੱਟ ਅਸੀਂ ਢਾਈ ਤਿੰਨ ਘੰਟੇ ਉੱਥੇ ਪੁਲਿਸ ਵਾਲਿਆਂ ਕੋਲ ਬੈਠ ਗਿਆ। ਮੈਂ ਸਾਰੀ ਗੱਲ ਬਾਤ ਪੁੱਛੀ ਉਹਨਾਂ ਨੂੰ ਵੀ ਇਸ ਤੋਂ ਬਾਅਦ ਫਿਰ ਕਿਆ ਹੋ ਸਕਦਾ, ਜੇ ਹੁਣ ਸਾਨੂੰ ਕਾਲ ਡਿਟੇਲ ਪਰ ਨਹੀਂ ਕੁਛ ਪਤਾ ਲੱਗਿਆ। ਉਹ ਕਹਿੰਦੇ ਬਸ ਕੁਛ ਨਹੀਂ ਬਸ। ਮੈਂ ਕਿਹਾ ਕੁਛ ਬਤਾਓ ਕੁਛ, ਕਹਿੰਦਾ ਕੁਛ ਵੀ ਨਹੀਂ ਪਤਾ। ਕਹਿੰਦਾ ਬੰਦੇ ਬਹੁਤ ਕੋਈ ਜਿਹਨਾਂ ਦਾ ਪਤਾ ਹੀ ਨਹੀਂ ਹੈਗਾ, ਕਹਿੰਦਾ ਕਿੱਧਰ ਕਿੱਧਰ ਗਏ। ਉਹ ਦੇਖੀ ਬੜਾ ਡਰਾਤਾ ਮੈਨੂੰ, ਮੈਂ ਪਤਾ ਨਹੀਂ ਕਿਆ ਹੋ ਗਿਆ। ਪਾਣੀ ਠੰਡਾ, ਹਾਂ ਫੂਕ ਮਾਰੀ, ਡਰਾਤਾ, ਕਾਲਜਾ ਜਿਹਾ ਉੱਪਰ ਨੂੰ ਆਇਆ ਇੱਕ ਵਾਰ। ਤੇ ਹੁਣ ਆਪਾਂ ਵੀਡੀਓ ਵੀਡੀਓ ਬੰਦ ਕਰਦੇ ਹਾਂ ਤੇ ਕੱਲ੍ਹ ਦੇਖਦੇ ਹਾਂ, ਅਪਡੇਟ ਦੇਖਦੇ ਹਾਂ, ਲੈਂਦੇ ਹਾਂ ਕੋਈ ਹੋਰ, ਦੱਸਦੇ ਹਾਂ ਤੁਹਾਨੂੰ ਫਿਰ ਸਾਰੀ ਗੱਲਬਾਤ ਅਗਲੀ। ਹੁਣ ਤਾਂ ਤਕਰੀਬਨ ਤਕਰੀਬਨ ਮਿਸਿੰਗ ਹੀ ਆ ਭਾਈ, ਹੁਣ ਤਾਂ ਦੁਆ ਹੀ ਕਰ ਸਕਦੇ ਹਾਂ। ਅੱਜ ਵੀ ਮੈਸੇਜ ਆ ਰਿਹਾ, ਕੋਈ ਬੰਦਾ ਕਹਿੰਦਾ ਮੈਂ ਕਿਤੇ ਦੇਖਿਆ। ਵੀਰੇ ਇੱਦਾਂ ਝੂਠੀ ਅਫਵਾਹ ਨਾ ਦਿਓ, ਸੱਚੀ ਗੱਲ ਦੱਸੋ, ਫੜ ਕੇ ਸਾਨੂੰ ਫੋਟੋ ਖਿੱਚ ਕੇ ਪਾਓ ਸਾਡਾ ਇੰਸਟਾਗ੍ਰਾਮ ਪਰ, ਫੇਸਬੁੱਕ ਪਰ, ਅਤੇ ਨੰਬਰ ਅਸੀਂ ਪਾਏ ਹੋਏ ਮੁੰਡਿਆਂ ਦੇ ਜਿਹੜੇ ਜੇ ਤੁਸੀਂ ਸਾਡੀ ਪਹਿਲੀ ਵੀਡੀਓ ਕੱਢ ਕੇ ਦੇਖੋਗੇ, WhatsApp number ਪਾਏ ਹੋਣ, ਫੋਟੋਆਂ ਭੇਜ ਦਿਓ ਸਾਨੂੰ ਜੇ ਤੁਸੀਂ ਦੇਖਦੇ ਫੋਟੋ ਖਿੱਚ ਕੇ ਜਦੇ ਵੀ ਆਹ ਦੇਖੋ ਭਾਈ ਆਹ ਕਰਦਾ ਇੱਥੇ। ਅਤੇ ਧੰਨਵਾਦ ਜੀ, ਵੀਡੀਓ ਨੂੰ ਲਾਈਕ ਕਮੈਂਟ ਕਮੈਂਟ ਜ਼ਰੂਰ ਕਰਿਓ, ਦੱਸਿਓ ਆਪਣੇ ਭਾਵ ਹੁਣ ਕਿਆ ਕੀਤਾ ਜਾ ਸਕਦਾ। ਅਸੀਂ ਤਾਂ ਆਪਣੇ ਦਿਮਾਗ ਦੇ ਘੋੜੇ ਸਾਰੇ ਪਾਸੇ ਦੌੜਾ ਕੇ ਦੇਖ ਲਏ।